ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਇੱਕ ਤਸਵੀਰ, ਜਿਸ 'ਚ ਪ੍ਰਧਾਨ ਮੰਤਰੀ ਮੋਦੀ ਦੇ ਲੋਕ ਸਭਾ ਹਲਕਾ Varanasi ਦੀ ਅਜਿਹੀ ਤਰੱਕੀ ਦੀ ਤਸਵੀਰ ਦਿਖਾਈ ਜਾ ਰਹੀ ਹੈ ਕਿ ਦੇਖਣ ਵਾਲਾ ਹੱਕਾ ਬੱਕਾ ਰਹਿ ਜਾਵੇ। ਵਾਇਰਲ ਹੋਈ ਤਸਵੀਰ 'ਚ ਦਿਖਾਇਆ ਗਿਆ ਹੈ ਕਿ Varanasi 'ਚ ਕਿਊਟੋ ਵਾਂਗ ਇੱਕ ਗੇਟ ਟਾਊਨ ਬਿਲਡਿੰਗ ਬਣਾਈ ਗਈ ਹੈ, ਜਿਸ ਦੀ 5ਵੀਂ ਤੋਂ 7ਵੀਂ ਮੰਜ਼ਿਲ ਨੂੰ highway ਲਈ ਵਰਤਿਆ ਜਾ ਰਿਹਾ ਹੈ। ਦਾਅਵਾ ਕੀਤਾ ਜਾ ਰਿਹਾ ਹੈ ਕਿ ਮੋਦੀ ਨੇ ਆਪਣੇ ਚੋਣ ਪ੍ਰਚਾਰ ਦੌਰਾਨ ਵਾਅਦਾ ਕੀਤਾ ਸੀ ਕਿ ਉਹ Varanasi ਨੂੰ ਕਿਊਟੋ ਬਣਾ ਦੇਣਗੇ। ਮੋਦੀ ਜੀ ਨੇ 2 ਸਾਲ 'ਚ ਹੀ ਆਪਣਾ ਵਾਅਦਾ ਪੂਰਾ ਕਰ ਦਿੱਤਾ ਹੈ। ਇਹ ਵੀ ਦਾਅਵਾ ਕੀਤਾ ਜਾ ਰਿਹਾ ਹੈ ਕਿ ਇਸ ਇਮਾਰਤ ਦਾ ਨਾਮ ਗੇਟ ਟਾਊਨ ਬਿਲਡਿੰਗ ਹੈ ਅਤੇ ਇਸ ਬਿਲਡਿੰਗ 'ਚੋਂ ਐਕਸਪ੍ਰੈਸਵੇ ਲੰਘਦਾ ਹੈ। ਹੁਣ ਤੁਹਾਨੂੰ ਦੱਸਦੇ ਹਾਂ ਇਸ ਤਸਵੀਰ ਦੀ ਸੱਚਾਈ। ਜਦ ਇਸ ਤਸਵੀਰ ਦੀ ਸੱਚਾਈ ਬਾਰੇ ਪਤਾ ਕੀਤਾ ਗਿਆ ਤਾਂ ਸਾਹਮਣੇ ਆਇਆ ਕਿ Varanasi ਕੀ ਉੱਤਰ ਪ੍ਰਦੇਸ਼ ਜਾਂ ਪੂਰੇ ਭਾਰਤ ਵਿੱਚ ਅਜਿਹੀ ਕੋਈ ਇਮਾਰਤ ਨਹੀਂ ਹੈ ਅਤੇ ਨਾ ਹੀ ਅਜਿਹਾ ਕੋਈ highway. ਦਰਅਸਲ ਇਹ ਤਸਵੀਰ ਜਾਪਾਨ ਦੇ ਓਸਾਕਾ ਸ਼ਹਿਰ ਦੀ ਹੈ। ਜਾਪਾਨ ਦੇ ਓਸਾਕਾ 'ਚ ਬਣੀ ਇਸ 16 ਮੰਜ਼ਿਲਾ ਇਮਾਰਤ ਦਾ ਨਾਮ ਗੇਟ ਟਾਊਨ ਬਿਲਡਿੰਗ ਹੈ। ਸ਼ਹਿਰ ਦੇ ਵਿਚਕਾਰ ਬਣੀ ਇਹ ਇਮਾਰਤ ਪੂਰੀ ਦੁਨੀਆ 'ਚ ਮਸ਼ਹੂਰ ਹੈ।